ਤੜਕਸਾਰ 6 ਵਜੇ ਦੇ ਕਰੀਬ ਯੂਪੀ ਰੋਡਵੇਜ਼ ਦੀ ਸਰਕਾਰੀ ਬੱਸ ਯੂਪੀ 78 KT 4715, ਜੋ ਕਿ ਜਲੰਧਰ ਤੋਂ ਯੂਪੀ ਵੱਲ ਜਾ ਰਹੀ ਸੀ, ਜਦੋਂ ਇਹ ਬੱਸ ਫਿਲੌਰ ਨੇੜੇ ਪੁੱਜੀ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰੱਕ PB 08 FE 3240 ਆ ਕੇ ਜ਼ੋਰ ਨਾਲ ਵੱਜਾ, ਜਿਸ ਕਾਰਨ ਟਰੱਕ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਅਤੇ ਬੱਸ ਵਿੱਚ ਪਿਛਲੀ ਸੀਟ ਤੇ ਬੈਠੇ 5-6 ਯਾਤਰੀਆਂ ਨੂੰ ਵੀ ਸੱਟਾਂ ਵੱਜੀਆਂ। ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਥਾਣੇਦਾਰ ਸਰਬਜੀਤ ਸਿੰਘ ਅਤੇ ਜਸਵਿੰਦਰ ਸਿੰਘ ਸਾਥੀਆਂ ਨਾਲ ਮੌਕੇ ਤੇ ਪੁੱਜੇ ਤੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣੋ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਮੇਰੇ ਨਾਲ ਨੇ ਜੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਕਿਸੇ ਨੇ ਫੋਨ ਕੀਤਾ ਰਾਹਗੀਰ ਨੇ ਵੀ ਐਕਸੀਡੈਂਟ ਹੋ ਗਿਆ ਆ। ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ, ਮੈਂ ਡਿਊਟੀ ਤੇ ਹਾਜ਼ਰ ਸੀ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਕੈਂਟਰ ਸੀਗਾ ਜੋ ਕਿ ਜਲੰਧਰ ਤੋਂ ਜਾ ਰਿਹਾ ਸੀਗਾ ਇੱਧਰ ਉੱਤਰਾਖੰਡ ਸਾਈਡ ਤੇ ਉਹ ਅੱਗੇ ਜਾ ਰਹੀ ਯੂਪੀ ਨੰਬਰ 82 ਮੁਜ਼ੱਫਰਨਗਰ, ਉਹਦੇ ਵਿੱਚ ਵੱਜਿਆ ਜੀ, ਜਿਹਦੇ ਵਿੱਚ ਉਹ ਵਿੱਚ ਪ੍ਰੈਸ ਹੋ ਗਿਆ ਸੀਗਾ, ਜਿਹਨੂੰ ਅਸੀਂ ਪਬਲਿਕ ਦੀ ਸਹਾਇਤਾ ਨਾਲ ਗੱਡੀ ਚੋਂ ਬਾਹਰ ਕੱਢ ਕੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਜਿਹੜੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣੇ ਰੈਫਰ ਕਰ ਦਿੱਤਾ।
ਕਿੱਦਾਂ ਦੇ ਹਾਲਾਤ ਹੈ? ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ?
ਬਸ ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੇ ਜ਼ਖਮੀ ਹੋਇਆ ਜੀ ਉਹ ਸੀਰੀਅਸ ਸੀ।
ਕਾਰਨ ਕੀ ਹੈ? ਕਿਉਂ ਨੀਂਦ ਆ ਗਈ, ਕੀ ਹੋਇਆ?
ਦੇਖਣ ਤਾਂ ਇਹੀ ਲੱਗਦਾ ਕਿ ਜਿਵੇਂ ਕਿ ਡਰਾਈਵਰ ਨੂੰ, ਜਿਹੜਾ ਕੈਂਟਰ ਡਰਾਈਵਰ ਸੀ, ਉਹਨੂੰ ਨੀਂਦ ਆ ਹੋਣ ਕਾਰਨ ਹੀ ਹੋਇਆ, ਕਿਉਂਕਿ ਉਹ ਬੱਸ ਸਟੈਂਡ ਸੀਗਾ, ਬੱਸ ਸਟੈਂਡ ਤੇ ਤਾਂ ਸਲੋ ਹੀ ਹੁੰਦਾ ਹੈ, ਤਕਰੀਬਨ ਕੋਈ ਵੀ ਵਹੀਕਲ ਜਾਂਦਾ ਸਲੋ ਹੋ ਕੇ ਜਾਂਦਾ।
ਜਿਹੜੀ ਬੱਸ ਸੀ ਉਹਦੇ ਕਿੰਨੇ ਯਾਤਰੀ ਕਿੰਨੇ ਸੀ ਵਿੱਚ ਲੱਗਦਾ?
ਉਹਦੇ 'ਚ ਡਰਾਈਵਰ ਨੂੰ ਪੁੱਛਿਆ, ਉਹਨੇ ਦੱਸਿਆ ਵੀ ਦੋ ਚਾਰ ਪੈਸੇਂਜਰ ਸੀਗੇ ਤੇ ਉਹਦਾ ਵੀਰ ਸਿੰਘ ਜੋ ਕਿ ਡਰਾਈਵਰ ਵੀ ਮੌਕੇ ਤੇ ਹਾਜ਼ਰ ਸੀਗਾ, ਉਹਨਾਂ ਨੂੰ ਡਿਊਟੀ ਅਫਸਰ ਜਸਵਿੰਦਰ ਸਿੰਘ ਦੇ ਹਵਾਲੇ ਕੀਤਾ ਤੇ ਜਿਹੜੀ ਗੱਡੀ ਸੀ ਉਸ ਨੂੰ ਅਸੀਂ ਹੈਡਰੇ ਦੀ ਮਦਦ ਨਾਲ ਸਾਈਡ ਤੇ ਕਰਵਾ ਦਿੱਤਾ, ਹਾਈਵੇ ਨਿਰਵਿਘਨ ਚਲਾ ਦਿੱਤਾ।
ਤੜਕਸਾਰ 6 ਵਜੇ ਦੇ ਕਰੀਬ ਯੂਪੀ ਰੋਡਵੇਜ਼ ਦੀ ਸਰਕਾਰੀ ਬੱਸ ਯੂਪੀ 78 KT 4715, ਜੋ ਕਿ ਜਲੰਧਰ ਤੋਂ ਯੂਪੀ ਵੱਲ ਜਾ ਰਹੀ ਸੀ, ਜਦੋਂ ਇਹ ਬੱਸ ਫਿਲੌਰ ਨੇੜੇ ਪੁੱਜੀ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰੱਕ PB 08 FE 3240 ਆ ਕੇ ਜ਼ੋਰ ਨਾਲ ਵੱਜਾ, ਜਿਸ ਕਾਰਨ ਟਰੱਕ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਅਤੇ ਬੱਸ ਵਿੱਚ ਪਿਛਲੀ ਸੀਟ ਤੇ ਬੈਠੇ 5-6 ਯਾਤਰੀਆਂ ਨੂੰ ਵੀ ਸੱਟਾਂ ਵੱਜੀਆਂ। ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਥਾਣੇਦਾਰ ਸਰਬਜੀਤ ਸਿੰਘ ਅਤੇ ਜਸਵਿੰਦਰ ਸਿੰਘ ਸਾਥੀਆਂ ਨਾਲ ਮੌਕੇ ਤੇ ਪੁੱਜੇ ਤੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣੋ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਮੇਰੇ ਨਾਲ ਨੇ ਜੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਕਿਸੇ ਨੇ ਫੋਨ ਕੀਤਾ ਰਾਹਗੀਰ ਨੇ ਵੀ ਐਕਸੀਡੈਂਟ ਹੋ ਗਿਆ ਆ। ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ, ਮੈਂ ਡਿਊਟੀ ਤੇ ਹਾਜ਼ਰ ਸੀ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਕੈਂਟਰ ਸੀਗਾ ਜੋ ਕਿ ਜਲੰਧਰ ਤੋਂ ਜਾ ਰਿਹਾ ਸੀਗਾ ਇੱਧਰ ਉੱਤਰਾਖੰਡ ਸਾਈਡ ਤੇ ਉਹ ਅੱਗੇ ਜਾ ਰਹੀ ਯੂਪੀ ਨੰਬਰ 82 ਮੁਜ਼ੱਫਰਨਗਰ, ਉਹਦੇ ਵਿੱਚ ਵੱਜਿਆ ਜੀ, ਜਿਹਦੇ ਵਿੱਚ ਉਹ ਵਿੱਚ ਪ੍ਰੈਸ ਹੋ ਗਿਆ ਸੀਗਾ, ਜਿਹਨੂੰ ਅਸੀਂ ਪਬਲਿਕ ਦੀ ਸਹਾਇਤਾ ਨਾਲ ਗੱਡੀ ਚੋਂ ਬਾਹਰ ਕੱਢ ਕੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਜਿਹੜੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣੇ ਰੈਫਰ ਕਰ ਦਿੱਤਾ।
ਕਿੱਦਾਂ ਦੇ ਹਾਲਾਤ ਹੈ? ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ?
ਬਸ ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੇ ਜ਼ਖਮੀ ਹੋਇਆ ਜੀ ਉਹ ਸੀਰੀਅਸ ਸੀ।
ਕਾਰਨ ਕੀ ਹੈ? ਕਿਉਂ ਨੀਂਦ ਆ ਗਈ, ਕੀ ਹੋਇਆ?
ਦੇਖਣ ਤਾਂ ਇਹੀ ਲੱਗਦਾ ਵੀ ਜਿਵੇਂ ਕਿ ਡਰਾਈਵਰ ਨੂੰ, ਜਿਹੜਾ ਕੈਂਟਰ ਡਰਾਈਵਰ ਸੀ, ਉਹਨੂੰ ਨੀਂਦ ਆ ਹੋਣ ਕਾਰਨ ਹੀ ਹੋਇਆ, ਕਿਉਂਕਿ ਉਹ ਬੱਸ ਸਟੈਂਡ ਸੀਗਾ, ਬੱਸ ਸਟੈਂਡ ਤੇ ਤਾਂ ਸਲੋ ਹੀ ਹੁੰਦਾ ਤਕਰੀਬਨ, ਕੋਈ ਵੀ ਵਹੀਕਲ ਜਾਂਦਾ ਸਲੋ ਹੋ ਕੇ ਜਾਂਦਾ।
ਜਿਹੜੀ ਬੱਸ ਸੀ ਉਹਦੇ ਕਿੰਨੇ ਯਾਤਰੀ ਕਿੰਨੇ ਸੀ ਵਿੱਚ ਲੱਗਦਾ?
ਉਹਦੇ 'ਚ ਡਰਾਈਵਰ ਨੂੰ ਪੁੱਛਿਆ, ਉਹਨੇ ਦੱਸਿਆ ਵੀ ਦੋ ਚਾਰ ਪੈਸੇਂਜਰ ਸੀਗੇ ਤੇ ਉਹਦਾ ਵੀਰ ਸਿੰਘ ਜੋ ਕਿ ਡਰਾਈਵਰ ਵੀ ਮੌਕੇ ਤੇ ਹਾਜ਼ਰ ਸੀਗਾ, ਉਹਨਾਂ ਨੂੰ ਡਿਊਟੀ ਅਫਸਰ ਜਸਵਿੰਦਰ ਸਿੰਘ ਦੇ ਹਵਾਲੇ ਕੀਤਾ ਤੇ ਜਿਹੜੀ ਗੱਡੀ ਸੀ ਉਸ ਨੂੰ ਅਸੀਂ ਹੈਡਰੇ ਦੀ ਮਦਦ ਨਾਲ ਸਾਈਡ ਤੇ ਕਰਵਾ ਦਿੱਤਾ, ਹਾਈਵੇ ਨਿਰਵਿਘਨ ਚਲਾ ਦਿੱਤਾ।